ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜਾ ਪੌਂਗ ਡੈਮ ਦਾ ਲੈਵਲ ਵੀ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਭਾਖੜੇ ਡੈਮ ਦਾ ਵੀ ਦੱਸਾਂਗੇ, ਹਰੀਕੇ ਹੈੱਡ ਤੋਂ ਜਿਹੜਾ ਕਿੰਨਾ ਪਾਣੀ ਆ ਰਿਹਾ ਉਹਦੇ ਬਾਰੇ ਵੀ ਜਾਣਕਾਰੀ ਦਿਆਂਗੇ। ਸੋ ਕਿਰਪਾ ਕਰਕੇ ਜਿਹੜੇ ਭੈਣ ਭਰਾ ਜੁੜੇ ਨੇ ਉਹ ਜਿਹੜਾ ਕੀ ਕਰਨ ਕਿ ਆਪਣੇ ਆਪਣੇ ਏਰੀਆ ਦਾ ਨਾਮ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣ, ਤਾਂ ਜੋ ਪਤਾ ਲੱਗਦਾ ਰਹੇ ਕਿੱਥੋਂ ਕਿੱਥੋਂ ਜਿਹੜੇ ਭੈਣ ਭਰਾ ਆਪਾਂ ਨੂੰ ਵਾਚ ਕਰ ਰਹੇ ਨੇ, ਕਿੱਥੋਂ ਕਿੱਥੋਂ ਦੇਖ ਰਹੇ ਨੇ। ਜੇਕਰ ਤੁਸੀਂ ਸਤਲੁਜ ਦਰਿਆ ਦੇ ਨੇੜੇ ਤੋਂ ਦੇਖ ਰਹੇ ਹੋ ਤਾਂ ਵੀ ਕਮੈਂਟ ਕਰਕੇ ਦੱਸੋ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ। ਜੇਕਰ ਤੁਸੀਂ ਬਿਆਸ ਦੇ ਨੇੜੇ ਤੋਂ ਦੇਖ ਰਹੇ ਹੋ ਤਾਂ ਵੀ ਜਿਹੜਾ ਦੱਸੋ ਕਿੱਥੇ ਕਿੱਥੇ ਜਿਹੜਾ ਕਿੰਨਾ ਕਿੰਨਾ ਪਾਣੀ ਚੱਲ ਰਿਹਾ, ਤਾਂ ਜੋ ਪਤਾ ਲੱਗ ਸਕੇ ਕਿ ਪਾਣੀ ਦੀ ਮਾਤਰਾ ਕਿੰਨੀ ਕਿੰਨੀ ਪਿੱਛੋਂ ਆ ਰਹੀ ਆ, ਕਿੱਥੇ ਕਿੱਥੇ ਕਿੰਨੀ ਕਿੰਨੀ ਆ ਰਹੀ ਆ, ਤਾਂ ਜਿਹੜੇ ਹੋਰ ਭੈਣ ਭਰਾ ਨੇ ਉਹ ਕਮੈਂਟ ਦੇਖ ਕੇ ਜਿਹੜਾ ਆਪਣਾ ਆਪਣਾ ਅੰਦਾਜ਼ਾ ਲਗਾ ਸਕਣ। ਬਾਕੀ ਇਸ ਸਮੇਂ ਜਿਹੜੇ ਏਰੀਏ ਤੇ ਆਪਾਂ ਮੌਜੂਦ ਆ, ਵੀਰ ਹਰੀ ਪਿੱਛੋਂ ਆਏ ਆ, ਮੈਂ ਵੀਰ ਨੂੰ ਕਹਿੰਦਾ ਥੋੜਾ ਜਿਹਾ ਉਹ ਜ਼ੂਮ ਕਰਕੇ ਦਿਖਾ ਦੇ ਕਿ ਵੀਰ ਨੂੰ ਮੋਟਰਸਾਈਕਲ ਲੈ ਕੇ ਆ ਰਿਹਾ, ਨੇੜੇ ਕਰਕੇ ਦਿਖਾ ਦੇ, ਗਾਂਹ ਕਰ ਜਾ। ਇਹ ਸੜਕ ਆ ਜਿਹੜੀ ਫਿਲਹਾਲ ਇਹ ਕੁਤਬਦਾਨ ਏਰੀਏ ਦੀ ਸੜਕ ਆ ਤੇ ਇੱਥੇ ਜਿਹੜਾ ਪਾਣੀ ਆ ਸੜਕ ਦੇ ਉੱਪਰ ਸਵੇਰ ਦਾ ਵਹਿਣ ਵਗ ਰਿਹਾ। ਸੋ ਵੀਰ ਹਰੀ ਜਿਹੜੇ ਉਹ ਅਗਲੇ ਪਾਸੋਂ ਆਏ ਆ, ਉਹਨਾਂ ਨਾਲ ਵੀ ਕਰਾਂਗੇ ਗੱਲਬਾਤ। ਇੱਧਰ ਖੜੇ ਵੀਰ, ਨੇੜੇ ਲੈ ਆ ਬਊਏ, ਆਜੋ ਵੀਰ ਇੱਧਰ ਸਾਈਡ ਤੇ ਆਜੋ। ਹੋਰ ਠੀਕ ਠਾਕ ਆ? ਪੁਲੀ ਜੀ ਪੋਲੀ ਪਰਾਂ ਨੂੰ ਹੋ ਜਾਓ ਮਾੜਾ ਜਿਹਾ। ਤੇ ਆ ਫੜਿਆ ਮਾਈਕ। ਕੀ ਮਾਹੌਲ ਆ? ਤੁਸੀਂ ਅੱਗੋਂ, ਅਸੀਂ ਤਾਂ ਚਲੋ ਗਏ ਨੇ, ਇਹ ਮੈਂ ਪਾਣੀ ਜ਼ਿਆਦਾ ਵਾ, ਮੈਂ ਚਲੋ ਅੱਗੇ ਮੈਂ ਉੱਧਰ ਦੀ ਘੁੰਮ।
ਨਹੀਂ, ਕੱਲ੍ਹ ਨਾਲੋਂ ਤਾਂ ਕਾਫੀ ਫਰਕ ਪੈ ਗਿਆ।
ਕਿੰਨੇ ਕੁ ਫੁੱਟ ਪੈ ਗਿਆ ਪਾਣੀ ਘਟ ਗਿਆ ਵੈਸੇ?
ਫੁੱਟ ਕੁ ਦਾ ਆਈਡੀਆ, ਫੁੱਟ ਸਵਾ ਫੁੱਟ ਦਾ।
ਇੱਥੇ ਫਿਰ ਆਹ ਜਿਹੜਾ ਪਾਣੀ ਸੜਕ ਦੇ ਉੱਪਰ ਚੱਲਦਾ ਜਾਂਦਾ, ਵਹਿਣ ਵੀ ਘਟਿਆ ਨਾ ਥੋੜਾ ਜਿਹਾ
ਹਾਂ, ਇਹ ਕਾਫੀ ਘੱਟ ਗਿਆ, ਇੱਥੋਂ ਤੱਕ ਪਾਣੀ ਕੱਲ੍ਹ ਵਗਦਾ ਸੀ ਆਪਣੇ।
ਜਿੱਥੇ ਆਪਾਂ ਖੜੇ ਹੋਏ ਹਨਾ।
ਹਾਂਜੀ ਹਾਂਜੀ ਹਾਂਜੀ।
ਐਨੂੰ ਕਰਕੇ ਦਿਖਾ ਦੇ ਬਾਊ, ਆ ਸਾਰਾ ਪਾਣੀ ਸੀ ਇੱਥੇ ਹਨਾ।
ਹਾਂ, ਇਹ ਵਗਦਾ ਸੀ, ਹੁਣ ਇਹ 4-5 ਉਂਗਲਾਂ ਫਰਕ ਪੈ ਗਿਆ। ਪਿੱਛੇ ਪਾਣੀ ਜ਼ਿਆਦਾ ਘੱਟ ਗਿਆ, ਪਰ ਪਾਣੀ ਹੁਣ ਅੱਗੇ ਜਿਹੜਾ ਆਇਆ ਤਾਂ ਫਿਰ ਅੱਗੇ ਜਾਣਾ ਹੀ ਜਾਣਾ।
ਠੀਕ ਆ।
ਹਾਂ, ਉਹ ਤਾਂ ਕਿਸੇ ਬੰਨੇ ਨਿਕਲਣਾ ਹੀ ਆ।
ਤੇ ਇਹ ਜਿਹੜੀਆਂ ਆਪਣੀਆਂ ਉੱਚੀਆਂ ਜ਼ਮੀਨਾਂ ਨੇ, ਚਲੋ ਆ ਜਿਨ੍ਹਾਂ ਦੇ ਵਿੱਚ ਆਪਾਂ ਖੜੇ ਹੋਏ ਆ, ਇੱਥੇ ਵੈਸੇ ਝੋਨੇ ਦੇ ਵਿੱਚ ਵਿੱਚ ਹੀ ਆ ਪਾਣੀ, ਜੇ ਉੱਪਰ ਜ਼ਿਆਦਾ ਨਹੀਂ ਚੜਿਆ ਨਾ,
ਬਸ ਜਿਹੜੇ ਆ ਜਿਵੇਂ ਝੋਨੇ ਮੱਕੀ ਵਾਲੇ ਲੱਗੇ ਖੇਤ, ਉਹਨਾਂ ਦੇ ਪਾਣੀ ਉੱਪਰ ਜਾਣ, ਜਿਵੇਂ ਕੋਈ ਨੀਵੇਂ।
ਜਿਹੜਾ ਨੀਵੇਂ ਨੀਵੇਂ ਇਲਾਕੇ ਹਨਾ।
ਹਾਂ, ਬਾਕੀ ਫਿਰ ਸਾਰੀਆਂ ਪੈਲੀਆਂ 'ਚ ਗਿਆ ਪਾਣੀ।
ਤੇ ਆਪਾਂ ਵੀਰ ਜੀ ਤੁਸੀਂ ਇਹ ਜ਼ਰੂਰ ਇੱਕ ਵਾਰ ਦੱਸ ਦਿਓ ਆਪਾਂ ਖੜੇ ਕਿੱਥੇ ਹੋਏ, ਕਿਹੜੇ ਰਕਬੇ 'ਚ ਖੜੇ ਆ, ਕਿਹੜਾ?
ਇਹ ਰਕਬਾ ਕੁਤਬਦੀਨ ਦਾ।
ਤੇ ਆਪਾਂ ਕੁਤਬਦੀਨ ਵਾਲੇ ਦੇ ਏਰੀਆ 'ਚ ਖੜੇ ਹੋਏ ਹਨਾ।
ਹਾਂਜੀ, ਬਸ ਆਹ ਜਿਹੜੀ ਉਹ ਦਿਖਦੀ ਆ, ਉਹ ਜਿਹੜੀ ਵੱਟ ਦਿਖਦੀ ਆ ਜਿੱਥੋਂ ਤੱਕ, ਉਦੋਂ ਦੂਲੇ ਵਾਲਾ ਰਕਬਾ ਪਰਾਂ ਸ਼ੁਰੂ ਹੋ ਜਾਂਦਾ।
ਠੀਕ ਆ, ਠੀਕ ਆ।
ਇਹ ਕੁਤਬਦੀਨ ਦਾ ਰਕਬਾ।
ਇਹ ਜਿਹੜਾ ਕੁਤਬਦੀਨ ਦਾ ਏਰੀਆ, ਇਹ ਜੀਰੇ ਹਲਕੇ 'ਚ ਆਉਂਦਾ?
ਨਹੀਂ, ਇਹ ਫਿਰੋਜ਼ਪੁਰ ਹਲਕੇ।
ਇਹ ਫਿਰੋਜ਼ਪੁਰ ਹਲਕੇ 'ਚ ਹੀ ਆਉਂਦਾ, ਇਹ ਵੀ ਹਲਕਾ ਫਿਰੋਜ਼ਪੁਰ ਹੀ ਇਹਨੂੰ ਵੀ।
ਹਾਂ, ਹਾਂਜੀ ਹਾਂਜੀ।
ਤੇ ਇੱਧਰ ਲਗਭਗ ਕਿੰਨਾ ਕੁ ਏਰੀਆ, ਜੇ ਆਪਾਂ ਥੱਲੇ ਮੰਡ ਏਰੀਏ 'ਚ ਵੇਖੀਏ, ਪਰਾਂ ਥਾੜ ਏਰੀਏ 'ਚ ਕਿੰਨਾ ਕੁ ਰਕਬਾ ਆਈਡੀਆ?
ਇਹ ਤਾਂ ਆਪਾਂ ਆਈਡੀਆ ਹੀ ਨਹੀਂ ਲਾ ਸਕਦੇ। ਇੱਕ ਪਿੰਡ ਦਾ 5-500, 700 ਕਿੱਲਾ।
ਠੀਕ ਹੈ, ਕਾਫੀ ਪਿੰਡ ਉਹਦਾ।
ਜੇ ਕੁਤਬਦੀਨ ਦੀ ਗੱਲ ਕਰਦੇ ਆਪਾਂ, 400, 300-400 ਕਿੱਲਾ ਇਹਦਾ ਹੋਊਗਾ, ਦੂਲੇ ਵਾਲੇ ਦਾ ਹੋਣਾ 500 ਕਿੱਲਾ ਹੀ ਹੋਊਗਾ।
ਠੀਕ ਹੈ।
ਹਾਂਜੀ, ਉੱਪਰੋਂ ਲੈ ਕੇ ਹਰੀਕੇ ਤੇ ਹੈਡ ਤੋਂ ਲੈ ਕੇ ਥੱਲੇ ਜਿਹੜੇ ਸੈਣੀ ਵਾਲੇ ਹੈਡ ਤੱਕ ਦਾ ਪਤਾ ਹੀ ਨਹੀਂ ਕਿੰਨਾ ਆਈਡੀਆ।
ਤੇ ਆ ਹਜ਼ਾਰਾਂ ਹੀ ਹੋ ਸਕਦਾ, ਹਜ਼ਾਰਾਂ ਕਿੱਲੇ ਹੀ ਖਰਾਬ ਹੋ ਗਏ ਹੁਣ।
ਹਾਂਜੀ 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 ਹਾਂਜੀ, ਕਿਉਂਕਿ ਝੋਨੇ ਭਾਵੇਂ ਕਿ ਛੋਟਾ ਭਾਵੇਂ ਵੱਡਾ, ਪਾਣੀ ਜਿਹਦੇ ਫਿਰ ਗਿਆ ਗੋਭ ਤੇ ਝੋਨੇ ਨੁਕਸਾਨ ਤੇ ਗਈ।
ਥਾੜ ਏਰੀਆ ਲਗਭਗ ਸਾਰਾ ਹੀ ਹੋ ਗਿਆ ਖਰਾਬ ਹਨਾ। ਉਹ ਪਾਣੀ ਵਿੱਚ ਵੜ ਜਾਂਦੀ ਨਾ, ਗਾਰ ਵੜ ਜਾਂਦੀ ਵਿੱਚ।
ਹਾਂ ਹਾਂ ਹਾਂਜੀ, ਕਿਉਂਕਿ ਤੁਸੀਂ ਪਿੱਛੇ ਜਾ ਕੇ ਵੇਖ ਲਓ, ਜਿਹੜੇ ਝੋਨੇ 'ਚ ਪਾਣੀ ਲਹਿ ਗਿਆ ਨਾ, ਉਹਨਾਂ ਦੇ ਪੱਤੇ ਹੋਰ ਜਿਹੇ ਹੋਈ ਜਾਂਦੇ ਹਾਂ।
ਹੋਰ ਜਿਹੇ ਹੋ ਜਾਂਦੇ, ਖਰਾਬ ਹੋ ਜਾਂਦੇ ਨਾ ਵਿੱਚ, ਕਿਉਂਕਿ ਪਾਣੀ ਵੜ ਹੀ ਜਾਂਦਾ ਕਿਸੇ ਨਾ ਕਿਸੇ ਪਾਸੋਂ।
ਹੂੰ।
ਸੋ ਹੋਰ ਤੁਸੀਂ ਕੁਝ ਕਹਿਣਾ ਚਾਹੋਗੇ ਸੰਗਤ ਨੂੰ ਕੋਈ ਅਪੀਲ?
ਸੰਗਤ ਨੂੰ ਇਹੀ ਅਪੀਲ ਆ ਜੀ, ਸਰਕਾਰਾਂ ਨੂੰ ਚਾਹੀਦਾ ਬੰਨ੍ਹ ਬੁੰਨ ਵੱਡੇ ਕਾਇਮ ਕੀਤੇ ਜਾਣ।
ਸਫਾਈ ਸਫੂਈ ਖਾਲ ਖੂਲ ਕੀਤਾ ਜਾਵੇ।
ਸਾਡੇ ਤੇ ਹਰ ਵਾਰੀ ਥੋੜ੍ਹੀ ਜਿਹੀ ਗੱਲ ਤੇ ਪਾਣੀ ਬਾਹਰ ਆ ਜਾਂਦਾ। 23 ਚ ਵੀ ਸਾਡੇ ਦੂਹਰੇ ਝੋਨੇ ਲਾਏ, ਨੁਕਸਾਨ ਹੋ ਗਿਆ, 25 ਚ ਹੁਣ ਵੀ ਨੁਕਸਾਨ। ਚਲੋ ਪਰਮਾਤਮਾ ਦੀ ਇੰਨੀ ਥੋੜ੍ਹੀ ਕਿਰਪਾ, ਚਲੋ ਕੁਛ ਨਾ ਕੁਛ ਪੱਲੇ ਪੈ ਜਾਊਗਾ।
ਠੀਕ ਹੈ।
ਜੇ ਕੋਈ ਦਿਹਾੜੀ ਹੋਰ ਵਗ ਜਾਂਦਾ ਤੇ ਖਤਮ ਹੀ।
ਨੁਕਸਾਨ ਜ਼ਿਆਦਾ ਹੋ ਜਾਣਾ ਸੀਗਾ। ਠੀਕ ਹੈ। ਸੋ ਮੇਰੇ ਵੀਰੇ, ਆਪਾਂ ਇਸ ਸਮੇਂ ਜਿਹੜਾ ਕੁਤਬਦੀਨ ਏਰੀਏ ਦੇ ਇਲਾਕੇ ਦੇ ਰਕਬੇ ਦੇ ਵਿੱਚ ਮੌਜੂਦ ਆ। ਤੁਸੀਂ ਮੇਰੇ ਬੈਕ ਸਾਈਡ ਵੀ ਦੇਖ ਸਕਦੇ ਹੋ ਕਿ ਸਾਰਾ ਜਿਹੜਾ ਸਾਰੇ ਪਾਸੇ ਜਿਹੜਾ ਪਾਣੀ ਆ ਉਹ ਵਗ ਰਿਹਾ। ਝੋਨੇ ਦੇ ਨੇੜੇ ਕਰਕੇ ਮੈਂ ਵੀਰ ਨੂੰ ਕਹਿੰਦਾ ਜਿਹੜਾ ਥੋੜ੍ਹਾ ਪਾਣੀ ਦਿਖਾਉਣ ਦੀ ਕੋਸ਼ਿਸ਼ ਕਰੋ, ਜ਼ੂਮ ਕਰੋ ਥੋੜ੍ਹੀ ਜਿਹੀ ਵੀਡੀਓ, ਤਾਂ ਜੋ ਪਤਾ ਲੱਗ ਸਕੇ ਕਿੰਨੇ ਕਿੰਨੇ ਝੋਨੇ ਨੇ ਜਿਹੜੇ ਇਸ ਏਰੀਏ ਦੇ ਵਿੱਚ ਉਹ ਡੁੱਬ ਚੁੱਕੇ ਨੇ। ਸੋ ਆਹ ਤੁਸੀਂ ਮੇਰੇ ਵੀਰੋ ਦੇਖ ਸਕਦੇ ਹੋ, ਉਧਰ ਕਰਕੇ ਦਿਖਾਓ ਨੇੜੇ ਕਰਕੇ, ਇਹਨੂੰ ਘੁਮਾ ਦੇ। ਹਾਂ, ਤੇ ਜਿਹੜਾ ਪਾਣੀ ਆ ਝੋਨੇ ਵਿੱਚ ਤੁਸੀਂ ਲਗਭਗ ਦੇਖ ਸਕਦੇ ਹੋ। ਸੋ ਵੀਰ ਜੀ ਹੋਰੀ ਇੱਧਰੋਂ ਆ ਰਹੇ ਆ, ਤੁਸੀਂ ਇਹ ਵੀ ਦੇਖ ਲਓ ਕਿ ਪਾਣੀ ਜਿਹੜਾ ਵੱਡੇ ਪੱਧਰ ਤੇ ਵਧਿਆ ਸੀਗਾ, ਜਿਹੜਾ ਅੱਜ ਲਗਭਗ 17 ਅਗਸਤ 2025 ਨੂੰ ਦੁਪਹਿਰ ਦੇ ਜਿਹੜਾ 12 ਵੱਜ ਚੁੱਕੇ ਨੇ ਤੇ ਆਪਾਂ ਇਹ ਵੀਡੀਓ ਰਿਕਾਰਡ ਕਰ ਰਹੇ ਆ। ਪਾਣੀ ਦੀ ਮਾਤਰਾ ਜਿਹੜੀ ਉਹ ਥੋੜ੍ਹੀ ਜਿਹੀ ਘਟੀ ਆ। ਸੋ ਹੁਣ ਜੇਕਰ ਆਪਾਂ ਗੱਲ ਕਰੀਏ ਪੌਂਗ ਡੈਮ ਦਾ, ਆਪਾਂ ਡਾਟਾ ਤੁਹਾਨੂੰ ਦੱਸ ਦਿੰਨੇ ਆ, ਭਾਖੜੇ ਡੈਮ ਦਾ ਵੀ ਦੱਸ ਦਿੰਨੇ ਆ, ਹਰੀਕੇ ਹੈੱਡ ਵਰਕਸ ਦਾ ਜਿਹੜਾ ਉਹ ਵੀ ਸਾਰਾ ਡਾਟਾ ਆਪਾਂ ਸਵੇਰੇ ਵੀ ਵੈਸੇ ਤੁਹਾਨੂੰ ਦੱਸਿਆ ਸੀਗਾ ਤੇ ਹੁਣ ਜਿਹੜਾ ਦੁਬਾਰਾ ਤੋਂ ਇੱਕ ਵਾਰੀ ਫੇਰ ਤੁਹਾਨੂੰ ਮੈਂ ਤੇ ਦੱਸ ਦਿੰਨਾ। ਮੈਂ ਵੀਰ ਨੂੰ ਕਹਿੰਦਾ ਥੋੜ੍ਹਾ ਜਿਹਾ ਇੱਧਰ ਕਰਕੇ ਦਿਖਾ ਦੇ, ਜਿਹੜੇ ਨੀਵੇਂ ਵਾਲੇ ਇਲਾਕੇ ਆ ਇਹ ਸਾਰੇ ਜਿਹੜੇ ਪਾਣੀ ਦੀ ਮਾਰ ਹੇਠ ਚੱਲ ਰਹੇ ਨੇ, ਕਿਉਂਕਿ ਇਹ ਜਿਹੜੇ ਨੀਵੇਂ ਇਲਾਕੇ ਨੇ, ਝੋਨੇ ਡੁੱਬ ਚੁੱਕੇ ਨੇ, ਇਹਨਾਂ ਦਾ ਜਿਹੜਾ ਕਾਫੀ ਨੁਕਸਾਨ ਹੋ ਰਿਹਾ। ਜਿਹੜਾ ਝੋਨੇ ਦੇ ਵਿੱਚ ਪਾਣੀ ਫਿਰ ਚੁੱਕਾ ਹੈ, ਉਹਨਾਂ ਦਾ ਵੀ ਜਿਹੜਾ ਕੁਛ ਪਰਸੈਂਟ ਜਿਹੜਾ ਨੁਕਸਾਨ ਹੋ ਸਕਦਾ ਹੈ। ਬਾਕੀ ਮੇਰੇ ਵੀਰੋ, ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਸ਼ੇਅਰ ਜ਼ਰੂਰ ਕਰੀ ਚੱਲੋ ਤਾਂ ਜਿਹੜੀ ਸਹੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ। ਸੋ ਬਾਕੀ ਮੈਂ ਵੀਰ ਨੂੰ ਕਹਿਣਾ ਕਿ ਇੱਕ ਵਾਰੀ ਆਪਾਂ ਜਿਹੜਾ ਡਾਟਾ ਵਾ ਉਹ ਦੱਸ ਦਈਏ ਪੌਂਗ ਡੈਮ ਦਾ। ਜੇਕਰ ਆਪਾਂ 10 ਵਜੇ ਦੀ ਗੱਲ ਕਰੀਏ ਤਾਂ ਜਿਹੜਾ ਪੌਂਗ ਡੈਮ ਦਾ ਡਾਟਾ ਲੈਵਲ ਆ ਉਹ 1600, ਸੌਰੀ, 1380.13 ਫੁੱਟ ਤੇ ਜਿਹੜਾ ਚੱਲ ਰਿਹਾ। ਜੇਕਰ ਪਾਣੀ ਇਨਫਲੋ ਦੀ ਗੱਲ ਕਰੀਏ ਤਾਂ 1,62,522 ਕਿਊਸਿਕ ਜਿਹੜਾ ਪਾਣੀ ਆ ਉਹ ਪੌਂਗ ਡੈਮ ਦੇ ਵਿੱਚ 10 ਵਜੇ ਆ ਰਿਹਾ ਸੀਗਾ 17 ਅਗਸਤ 2025 ਨੂੰ। ਜੇਕਰ ਉਹਦੇ ਵਿੱਚੋਂ ਆਊਟਫਲੋ ਦੀ ਗੱਲ ਕਰੀਏ ਤਾਂ 57,221 ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਆਊਟਫਲੋ ਕਰ ਰਿਹਾ। ਜੇਕਰ 11 ਵਜੇ ਦਾ ਪੌਂਗ ਡੈਮ ਦਾ ਡਾਟਾ ਦੇਖੀਏ ਤਾਂ ਜਿਹੜਾ ਅਰੈਸਟ ਲੈਵਲ ਆ ਉਹ ਪਾਣੀ ਵੱਧ ਕੇ 1380.27 ਫੁੱਟ ਤੇ ਪਹੁੰਚ ਚੁੱਕਾ ਹੈ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ 11 ਵਜੇ ਜਿਹੜਾ ਇਨਫਲੋ ਥੋੜ੍ਹਾ ਜਿਹਾ ਘਟਿਆ ਹੈ, ਜਿਹੜਾ ਕਿ 10 ਵਜੇ ਲਗਭਗ 1,62,522 ਕਿਊਸਿਕ ਸੀਗਾ ਤੇ ਜਿਹੜਾ 11 ਵਜੇ ਲਗਭਗ 1,56,469 ਕਿਊਸਿਕ ਰਹਿ ਗਿਆ। ਜੇਕਰ ਆਪਾਂ ਆਊਟਫਲੋ ਦੀ ਗੱਲ ਕਰੀਏ ਤਾਂ ਪਾਣੀ ਫਿਲਹਾਲ ਜਿਹੜਾ ਆਊਟਫਲੋ ਉਨਾ ਹੀ ਕੀਤਾ ਜਾ ਰਿਹਾ, 57,221 ਕਿਊਸਿਕ। ਜੇਕਰ ਆਪਾਂ ਸਵੇਰ ਦੀ ਭਾਖੜੇ ਡੈਮ ਦੀ ਗੱਲ ਕਰੀਏ ਤਾਂ ਉਹ ਜਿਹੜਾ 1661.17 ਫੁੱਟ ਤੇ ਚੱਲ ਰਿਹਾ। ਜੇਕਰ ਇਨਫਲੋ ਦੀ ਗੱਲ ਕਰੀਏ ਤਾਂ ਲਗਭਗ 69,000 ਕਿਊਸਿਕ ਜਿਹੜਾ ਪਾਣੀ ਆ ਭਾਖੜੇ ਡੈਮ ਦੇ ਵਿੱਚ ਆ ਰਿਹਾ ਤੇ ਜੇਕਰ ਆਊਟਫਲੋ ਦੀ ਗੱਲ ਕਰੀਏ ਤਾਂ 25,000 ਕਿਊਸਿਕ ਜਿਹੜਾ ਪਾਣੀ ਆ ਉਹ ਅਗਲੇ ਪਾਸੇ ਛੱਡਿਆ ਜਾ ਰਿਹਾ, ਮਤਲਬ ਕਿ ਆਊਟਫਲੋ ਕੀਤਾ ਜਾ ਰਿਹਾ। ਇਨਫਲੋ ਜਿਹੜਾ 69,000 ਆ, ਆਊਟਫਲੋ ਜਿਹੜਾ 25,000 ਆ।
ਹੁਣ ਮੈਂ ਤੁਹਾਨੂੰ ਹਰੀਕੇ ਦੀ ਅਪਡੇਟ ਮੇਰੇ ਵੀਰੋ ਦੇ ਦਿੰਦਾ। ਸਵੇਰ ਦੀ 6 ਵਜੇ ਦੀ ਲਗਭਗ ਜਿਹੜਾ ਉਹਦਾ ਪੌਂਡ ਲੈਵਲ ਆ 688.10 ਫੁੱਟ ਤੇ ਪਹੁੰਚ ਚੁੱਕਾ। ਜੇਕਰ ਅਪਸਟ੍ਰੀਮ ਦੀ ਗੱਲ ਕਰੀਏ ਤਾਂ 1,10,000 ਲਗਭਗ ਜਿਹੜਾ ਕਿਊਸਿਕ ਪਾਣੀ ਉਹ ਪਿੱਛੋਂ ਆ ਰਿਹਾ ਹਰੀਕੇ ਹੈੱਡਵਰਕਸ ਤੇ ਸਵੇਰੇ 6 ਵਜੇ। ਜੇਕਰ ਡਾਊਨਸਟ੍ਰੀਮ ਦੀ ਗੱਲ ਕਰੀਏ, ਫਿਰੋਜ਼ਪੁਰ ਵਾਲੇ ਪਾਸੇ ਨੂੰ ਜਿਹੜਾ ਪਾਣੀ ਛੱਡਿਆ ਉਹ ਲਗਭਗ 88,000 ਕੁਛ ਕਿਊਸਿਕ ਜਿਹੜਾ ਪਾਣੀ ਆ ਫਿਰੋਜ਼ਪੁਰ ਵਾਲੇ ਪਾਸੇ ਨੂੰ ਛੱਡਿਆ। ਕੁਛ ਜਿਹੜਾ ਪਾਣੀ ਆ ਰਾਜਸਥਾਨ ਫੀਡਰ ਨੂੰ ਛੱਡਿਆ ਜਾ ਰਿਹਾ, 13 ਕੁ ਹਜ਼ਾਰ ਤੇ 12 ਕੁ, ਸੌਰੀ, 8 ਕੁ ਹਜ਼ਾਰ ਜਿਹੜਾ ਫਿਰੋਜ਼ਪੁਰ ਫੀਡਰ ਨੂੰ ਛੱਡਿਆ ਜਾ ਰਿਹਾ। ਜੇਕਰ ਆਪਾਂ ਹੁਣ ਗੱਲ ਕਰੀਏ ਰਾਵੀ ਨਦੀ ਦੀ, ਇਹ ਬਹੁਤ ਸਪੈਸ਼ਲ ਗੱਲ ਆ ਮੇਰੇ ਵੀਰੋ, ਰਾਵੀ ਨਦੀ ਦੇ ਵਿੱਚ ਲਗਭਗ ਰਾਤ ਦਾ ਜਿਹੜਾ 1.5 ਲੱਖ ਕਿਊਸਿਕ ਪਾਣੀ ਵੱਧ ਚੁੱਕਾ। ਇਹ ਜਿਹੜੀ ਜਾਣਕਾਰੀ ਦਿੱਤੀ ਆ district public relation office Gurdaspur ਦਾ ਪੇਜ ਆ ਸਰਕਾਰੀ, ਉਹਨਾਂ ਨੇ ਜਾਣਕਾਰੀ ਦਿੱਤੀ ਆ। 1.5 ਲੱਖ ਜਿਹੜਾ ਪਾਣੀ ਇੱਕਦਮ ਜਿਹੜਾ ਆ ਚੁੱਕਾ ਹੈ ਰਾਵੀ ਨਦੀ ਦੇ ਵਿੱਚ। ਸੋ ਰਾਵੀ ਨਦੀ ਦੇ ਕੰਢੇ ਜਿਹੜੇ ਵੀ ਭੈਣ ਭਰਾ ਰਹਿੰਦੇ ਨੇ, ਉਹਨਾਂ ਨੂੰ ਬੇਨਤੀ ਆ ਕਿ ਥੋੜ੍ਹਾ ਥੋੜ੍ਹਾ ਆਪਣਾ ਜਿਹੜਾ ਬਚਾਅ ਰੱਖੋ। ਜਿੱਦਾਂ ਪਠਾਨਕੋਟ ਜ਼ਿਲ੍ਹਾ ਹੋ ਗਿਆ, ਸ਼੍ਰੀ ਅੰਮ੍ਰਿਤਸਰ ਜ਼ਿਲ੍ਹਾ ਹੋ ਗਿਆ ਤੇ ਇਹ ਜਿਹੜੇ ਜ਼ਿਲ੍ਹੇ ਨੇ, ਗੁਰਦਾਸਪੁਰ ਜ਼ਿਲ੍ਹਾ ਹੋ ਗਿਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਆ ਵੱਡੀ ਮਾਤਰਾ ਦੇ ਵਿੱਚ ਆ ਰਿਹਾ ਹੈ, ਹੜ੍ਹ ਜਿਹੜੇ ਆ ਰਹੇ ਨੇ। ਜਿਹੜੇ ਭੈਣ ਭਰਾ ਜਿਹੜੇ ਰਾਵੀ ਨਦੀ ਦੇ ਨੇੜੇ ਨੇ, ਉਹ ਆਪਣਾ ਆਪਣਾ ਬਚਾਅ ਕਰਨ। ਥੋੜ੍ਹਾ ਜਿਹਾ ਦੁਬਾਰਾ ਤੋਂ ਫਿਰ ਮੈਂ ਰਿਪੀਟ ਕਰ ਦਿੰਦਾ ਕਿ 1.5 ਲੱਖ ਪਾਣੀ ਇੱਕਦਮ ਜਿਹੜਾ ਰਾਵੀ ਨਦੀ ਦੇ ਵਿੱਚ ਆ ਚੁੱਕਾ ਹੈ। ਸਾਰੀਆਂ ਜਿਹੜੀਆਂ ਉਸ ਦੀਆਂ ਨਦੀਆਂ ਨੇ, ਨਾਲੇ ਨੇ, ਉਹ ਸਾਰੇ ਇੱਕਦਮ ਜਿਹੜੇ ਫੁੱਲ ਹੋ ਚੁੱਕੇ ਨੇ। ਇਹ ਜਿਹੜੀ ਰਿਪੋਰਟ ਨਾਲ ਲਗਭਗ ਪਾਈ ਆ 10 ਕੁ ਵਜੇ ਦੀ, ਤੇ 1.5 ਲੱਖ ਪਾਣੀ ਜਿਹੜਾ ਆਇਆ ਤੇ ਉਹ ਜਿਹੜਾ ਹੁਣ ਜ਼ਿਲ੍ਹਾ ਗੁਰਦਾਸਪੁਰ 'ਚ ਮਾਰ ਕਰੇਗਾ, ਜ਼ਿਲ੍ਹਾ ਪਠਾਨਕੋਟ 'ਚ ਮਾਰ ਕਰੇਗਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਤੋਂ ਜਿੱਥੋਂ ਰਾਵੀ ਨਦੀ ਲੰਘਦੀ ਆ, ਉੱਥੇ ਨੇੜੇ ਦੇ ਲੋਕਾਂ ਨੂੰ ਇਹ ਬੇਨਤੀ ਆ ਕਿ ਥੋੜ੍ਹਾ ਪ੍ਰਸ਼ਾਸਨ ਦੀਆਂ ਹਦਾਇਤਾਂ ਵੱਲ ਧਿਆਨ ਦਿਓ, ਸਰਕਾਰੀ ਹਦਾਇਤਾਂ ਦੀ ਪਾਲਣਾ ਕਰੋ, ਅਫਵਾਹਾਂ ਤੋਂ ਬਚੋ, ਸੁਚੇਤ ਰਹੋ ਤੇ ਇਹ ਇਲਾਕਿਆਂ ਦੇ ਵਿੱਚ ਜਿਹੜਾ ਥੋੜ੍ਹਾ ਹੜ੍ਹ ਦਾ ਖਤਰਾ ਵਧੇਗਾ। ਅੱਜ ਰਾਵੀ ਨਦੀ ਤੋਂ ਦੂਰ ਰਹਿਣ ਦੀ ਜਿਹੜੀ ਸੂਚਨਾ ਦੇ ਦਿੱਤੀ ਗਈ ਆ। District public relation office Gurdaspur ਨੇ ਆਪਣੇ ਪੇਜ ਤੇ, ਅਫੀਸ਼ੀਅਲ ਪੇਜ ਤੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਆ। ਸੋ ਮੇਰੇ ਵੀਰੋ, ਵੀਡੀਓ ਜਰੂਰ ਸ਼ੇਅਰ ਕਰੀ ਚਲੋ। ਆਉਣ ਵਾਲੀ ਅਪਡੇਟ ਦੇਖਣ ਲਈ ਤੁਸੀਂ Sukh Lattia follow subscribe ਕਰਕੇ ਰੱਖ ਲਓ, ਤਾਂ ਜਿਹੜੀ ਸਹੀ ਜਾਣਕਾਰੀ ਉਹ ਤੁਹਾਡੇ ਤੱਕ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਜੀ।